ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਬਹੁਤ ਹੀ ਪਿਆਰਾ ਹੈਂਡ ਵਰਕ ਦਾ ਡਿਜ਼ਾਈਨ, ਜੋ ਕਿ ਗਾਵਾਦੀਨ ਸਿਲਕ ਤੇ ਬਣਿਆ ਹੋਇਆ ਹੈ। ਬਹੁਤ ਹੀ ਸੋਹਣਾ ਕਾਪਰ ਕਲਰ ਦਾ ਸਟੱਫ ਹੈ, ਜਿਸ ਦੇ ਉੱਤੇ ਆਪਾਂ ਬਹੁਤ ਸੋਹਣਾ ਹੈਂਡ ਵਰਕ ਦਾ ਡਿਜ਼ਾਈਨ ਕੀਤਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਪਿਛਲੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਆਪਣੇ ਤੋਂ ਇਦਾਂ ਦੇ ਪਿਆਰੇ ਪਿਆਰੇ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਅੱਠ ਅੱਠ ਪੰਜ ਛੇ ਨੌਂ ਛੇ ਦੋ ਜ਼ੀਰੋ ਜ਼ੀਰੋ ਅੱਠ ਜਾਂ ਫਿਰ ਸਾਡੀ Instagram I D Mehreen creation ਦੇ ਉੱਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਡੇ ਲਈ ਤੁਹਾਡੇ ਮਨਪਸੰਦ ਦੇ ਡਿਜ਼ਾਈਨ ਰੈਡੀ ਕਰਕੇ ਦੇਵਾਂਗੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਦੇਖਦੇ ਹਾਂ ਜੀ ਇਸ ਸੂਟ ਦੀ ਫਾਈਨਲ ਲੁੱਕ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਾਪਰ ਕਲਰ ਦਾ ਆਪਣਾ ਗਾਵਦੀਨ ਸਿਲਕ ਦਾ ਬਹੁਤ ਹੀ ਪਿਆਰਾ ਸਟੱਫ ਹੈ, ਸ਼ਾਈਨ ਵਾਲਾ, ਜਿਸ ਦੇ ਉੱਤੇ ਆਪਾਂ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਡਿਜ਼ਾਈਨ ਕੀਤਾ ਹੈ। ਘੇਰੇ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ, ਫੁੱਲ ਹੈਵੀ, ਬਹੁਤ ਹੀ ਜ਼ਿਆਦਾ ਪਿਆਰਾ। ਤੁਸੀਂ ਕੋਲ ਤੋਂ ਦੇਖ ਸਕਦੇ ਹੋ ਕਿੰਨਾ ਸਫਾਈ ਦੇ ਨਾਲ ਕਾਰੀਗਰ ਨੇ ਇਸ ਦੇ ਉੱਤੇ ਵਰਕ ਕੀਤਾ ਹੈ। ਬਹੁਤ ਹੀ ਪਿਆਰਾ ਵਰਕ ਹੈ। ਉੱਪਰ ਨੂੰ ਇਸ ਦੀਆਂ ਵੇਲਸ ਜਾਂਦੀਆਂ ਨੈਕ ਤੱਕ, ਨੈਕ ਤੱਕ ਆਪਾਂ ਇਸ ਦਾ ਡਿਜ਼ਾਈਨ ਕੀਤਾ। ਲੈਫਟ ਤੇ ਰਾਈਟ ਸਾਈਡ ਦੇ ਉੱਤੇ ਵੇਲਾਂ ਬਣਾ ਕੇ ਬਹੁਤ ਹੀ ਸੋਹਣੀਆਂ, ਦੇਖ ਸਕਦੇ ਹੋ ਤੁਸੀਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਤੇ ਬਾਹਾਂ ਦੇ ਉੱਪਰ ਵੀ ਆਪਾਂ ਇਸ ਦਾ ਬਾਰਡਰ ਡਿਜ਼ਾਈਨ ਕੀਤਾ, ਬਾਰਡਰ ਕੱਢਿਆ ਹੋਇਆ ਬਹੁਤ ਹੀ ਪਿਆਰਾ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਸ਼ਾਈਨ ਕਰ ਰਿਹਾ, ਪੂਰਾ ਗੋਲਡਨ ਕਲਰ ਦਾ ਟੱਚ ਦਿੱਤਾ ਆਪਾਂ ਕਾਪਰ ਕਲਰ ਦੇ ਸਟੱਫ ਨੂੰ। ਬਹੁਤ ਸੋਹਣਾ ਵਰਕ ਹੋ ਕੇ ਆਇਆ ਆਪਣਾ ਸੂਟ। ਇਹ ਤੁਸੀਂ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਇਸ ਦੇ ਸਲਵਾਰ ਦੇ ਪੌਂਚੇ ਆ, ਪੌਂਚਿਆਂ ਦੇ ਉੱਪਰ ਆਪਾਂ ਥੱਲੇ ਬਾਰਡਰ ਕੱਢਿਆ, ਉੱਪਰ ਇੱਕ ਛੋਟਾ ਜਿਹਾ ਫਲਾਵਰ ਪਾਇਆ, ਬਹੁਤ ਸੋਹਣਾ ਫਲਾਵਰ ਬਣਿਆ। ਦੋਨੋਂ ਪੌਂਚੇ ਬਹੁਤ ਸੋਹਣੇ ਬਣ ਕੇ ਰੈਡੀ ਹੋਏ ਆ ਸਲਵਾਰ ਦੇ। ਚਾਹੇ ਤੁਸੀਂ ਪਲਾਜ਼ੋ ਬਣਾ ਸਕਦੇ ਹੋ, ਚਾਹੇ ਤੁਸੀਂ ਸਲਵਾਰ ਬਣਾ ਸਕਦੇ ਹੋ, ਕੁਛ ਵੀ ਬਣਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਆ। ਕਲਰ ਵੀ ਤੁਸੀਂ ਚੇਂਜ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ ਇਹ। ਇਸ ਦਾ ਦੁਪੱਟਾ ਦੇਖ ਸਕਦੇ ਹੋ, ਪਿਓਰ ਚਨੂਨ ਦਾ ਦੁਪੱਟਾ, ਜਿਸ ਦੇ ਉੱਪਰ ਆਪਾਂ ਦੋ ਤਰ੍ਹਾਂ ਦੀ ਲੈਸ ਲਗਾਈ ਹੈ। ਦੇਖ ਸਕਦੇ ਹੋ ਕਿੰਨਾ ਸੋਹਣਾ, ਇੱਕ ਗੋਟੇ ਵਾਲੀ ਲਗਾਈ ਹੈ, ਇੱਕ ਆਪਾਂ ਪੱਟੀ ਲਗਾਈ ਹੈ ਬਰੀਕ ਫਿਨਿਸ਼ਿੰਗ ਵਾਲੀ, ਬਹੁਤ ਹੀ ਸੋਹਣੀ। ਫੋਰ ਸਾਈਡਡ ਲੈਸ ਲਗਾ ਕੇ ਆਪਾਂ ਦੁਪੱਟੇ ਨੂੰ ਰੈਡੀ ਕੀਤਾ, ਬਹੁਤ ਹੀ ਪਿਆਰਾ ਹੈਵੀ ਦੁਪੱਟਾ ਬਣਿਆ। ਤੁਸੀਂ ਵੀ ਇੱਦਾਂ ਦੇ ਪਿਆਰੇ ਪਿਆਰੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਵਾਲਾ ਹੈਂਡ ਵਰਕ ਦਾ ਡਿਜ਼ਾਈਨ ਪਸੰਦ ਆਇਆ ਹੋਵੇਗਾ। ਸੋ ਤੁਸੀਂ ਵੀ ਸਾਡੇ ਤੋਂ ਇੱਦਾਂ ਦੇ ਪਿਆਰੇ ਪਿਆਰੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਬਹੁਤ ਹੀ ਬਜਟ ਫਰੈਂਡਲੀ ਆਪਾਂ ਤੁਹਾਡੇ ਨੂੰ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਆਪਣੇ ਰੇਟ ਬਿਲਕੁਲ ਨੋਰਮਲ ਹੁੰਦੇ ਆ ਅਤੇ ਸੂਟ ਵੀ ਪੂਰੀ ਸਫਾਈ ਵਾਲੇ ਆਪਾਂ ਹੈਂਡ ਵਰਕ, ਮਸ਼ੀਨ ਵਰਕ, ਦਬਕਾ ਵਰਕ, ਆਰੀ ਵਰਕ ਦੇ, ਪੇਂਟ ਦੇ ਡਿਜ਼ਾਈਨ ਕਰਕੇ ਦਿੰਦੇ ਹਾਂ। ਫੁਲਕਾਰੀ ਹੋਵੇ, ਚਾਹੇ ਕੋਈ ਵੀ ਡਿਜ਼ਾਈਨ ਹੋਵੇ, ਤੁਸੀਂ ਸਾਨੂੰ ਦਿਖਾ ਕੇ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਹਾਂ। ਮਿਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੀ ਬੁਟੀਕ ਦੇ ਬਣੇ ਹੋਏ ਨਵੇਂ-ਨਵੇਂ ਡਿਜ਼ਾਈਨ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।